Sat sri akal dosto, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਦੋਸਤੋ, ਗੱਲਬਾਤ ਕਰਾਂਗੇ ਅੱਜ Guru Nanak Naam Jahaz, ਜਿਹੜੀ ਕਿ ਫਿਲਮ ਆ ਰਹੀ ਹੈ, ਜਿਸ ਦੇ ਵਿੱਚ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਦਾ ਕਿਰਦਾਰ ਨਿਭਾ ਰਿਹਾ ਹੈ tarsem jassar। ਕੌਣ ਸੀ ਸ਼ਹੀਦ ਮੇਵਾ ਸਿੰਘ ਲੋਪੋਕੇ, ਇਹਨਾਂ ਦੇ ਬਾਰੇ ਦੱਸਾਂਗੇ ਤੇ ਉਹਨਾਂ ਨੇ ਕੀ ਕਾਰਨਾਮਾ ਕੀਤਾ ਸੀ ਕੈਨੇਡਾ ਦੇ ਵਿੱਚ Guru Nanak Naam Jahaz ਨਾਲ ਸੰਬੰਧਿਤ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇੱਕ ਨਵਾਂ ਇਤਿਹਾਸ ਤੁਹਾਡੇ ਰੂਬਰੂ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਗੁਰੂ ਪਿਆਰਿਓ, ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਕੈਨੇਡਾ ਦੀ ਧਰਤੀ ਤੇ ਫਾਂਸੀ ਦਾ ਰੱਸਾ ਚੁੰਮਣ ਵਾਲਾ ਪਹਿਲਾ ਸ਼ਹੀਦ ਸੀ। ਸੋ ਸ਼ਹੀਦ ਭਾਈ ਮੇਵਾ ਸਿੰਘ ਦਾ ਜਨਮ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ 'ਚ ਪੈਂਦੇ ਪਿੰਡ ਲੋਪੋਕੇ, ਤਹਿਸੀਲ ਅਜਨਾਲਾ ਵਿੱਚ ਸੰਨ ਅਠਾਰਾਂ ਸੌ ਅੱਸੀ ਨੂੰ ਨੰਦ ਸਿੰਘ ਔਲਖ ਦੇ ਘਰੇ ਹੋਇਆ। ਵੀਹਵੀਂ ਸਦੀ ਦੇ ਸ਼ੁਰੂ ਵਿੱਚ ਹੋਰਾਂ ਪੰਜਾਬੀਆਂ ਵਾਂਗ ਮੇਵਾ ਸਿੰਘ ਵੀ ਆਪਣੇ ਸੁਨਹਿਰੀ ਭਵਿੱਖ ਦੀ ਆਸ ਵਿੱਚ ਉੱਨੀ ਸੌ ਛੇ ਈਸਵੀ ਦੇ ਵਿੱਚ ਵੈਨਕੂਵਰ ਆ ਕੇ ਵਸੇ। ਉਹਨਾਂ ਦਿਨਾਂ 'ਚ ਕੈਨੇਡਾ ਦੀ ਨਸਲਵਾਦੀ ਸਰਕਾਰ ਏਸ਼ੀਆਈ ਲੋਕਾਂ ਦੇ ਖਿਲਾਫ ਕਾਲੇ ਕਾਨੂੰਨ ਬਣਾ ਰਹੀ ਸੀ, ਜਿਹਦੀ ਸਭ ਤੋਂ ਘਿਨਾਉਣੀ ਮਿਸਾਲ ਉੱਨੀ ਸੌ ਸੱਤ ਈਸਵੀ ਦੇ ਵਿੱਚ ਭਾਰਤੀਆਂ ਤੋਂ ਵੋਟ ਦਾ ਹੱਕ ਵਾਪਸ ਲੈਣਾ ਵੀ ਸ਼ਾਮਲ ਸੀ। ਭਾਈ ਮੇਵਾ ਸਿੰਘ ਭਾਵੇਂ ਕਿਰਤੀ ਵਜੋਂ ਨਿਊ ਵੈਸਟਮਿਨਸਟਰ ਦੀ ਫਰੇਜ਼ਰ ਮਿਲ ਦੇ ਵਿੱਚ ਕੰਮ ਕਰਦੇ ਸਨ, ਪਰ ਉਹਨਾਂ ਦਾ ਸੰਪਰਕ ਆਜ਼ਾਦੀ ਲਈ ਜੂਝਣ ਵਾਲੇ ਸਿੱਖ ਆਗੂਆਂ ਨਾਲ ਲਗਾਤਾਰ ਬਣਿਆ ਰਹਿੰਦਾ ਸੀ। ਇੱਥੇ ਇਹ ਵੀ ਸਮਝਣਾ ਜ਼ਰੂਰੀ ਹੈ ਕਿ ਅਜਿਹੇ ਸੱਚੇ ਸੁੱਚੇ ਬੰਦਿਆਂ ਦੇ ਅੰਦਰ ਆਜ਼ਾਦੀ ਦੀ ਚਿਣਗ ਕਿਤੇ ਨਾ ਕਿਤੇ ਅਵਚੇਤਨ ਮਨ ਵਿੱਚ ਪਹਿਲਾਂ ਹੀ ਮੌਜੂਦ ਸੀ। ਕੈਨੇਡਾ ਆ ਕੇ ਉਸ ਨੂੰ ਨਸਲਵਾਦ ਅਤੇ ਵਿਤਕਰਿਆਂ ਦੇ ਮਾਹੌਲ ਨੇ ਹੋਰ ਹਵਾ ਦਿੱਤੀ। ਕੈਨੇਡਾ ਦੀ ਪਹਿਲੀ ਸੰਸਥਾ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ ਦੇ ਪਹਿਲੇ ਗੁਰਦੁਆਰੇ ਦੀ ਸਥਾਪਨਾ ਦੇ ਵਿੱਚ ਭਾਈ ਮੇਵਾ ਸਿੰਘ ਦੀ ਬੜੀ ਅਹਿਮ ਭੂਮਿਕਾ ਸੀ। ਇੱਥੇ ਹੀ ਇੱਕੀ ਜੂਨ ਉੱਨੀ ਸੌ ਅੱਠ ਨੂੰ ਮੇਵਾ ਸਿੰਘ ਜੀ ਨੇ ਅੰਮ੍ਰਿਤ ਛਕਿਆ ਤੇ ਆਪਣਾ ਜੀਵਨ ਜ਼ੁਲਮ ਖਿਲਾਫ ਲੜਨ, ਸੱਚ ਤੇ ਪਹਿਰਾ ਦੇਣ ਨੂੰ ਸਮਰਪਿਤ ਕੀਤਾ। ਹੱਕ, ਸੱਚ ਅਤੇ ਇਨਸਾਫ ਲਈ ਮਰ ਮਿਟਣ ਦੀ ਭਾਈ ਸਾਹਿਬ ਦੀ ਭਾਵਨਾ ਇਸ ਗੱਲ ਤੋਂ ਹੋਰ ਵੀ ਸਪਸ਼ਟ ਹੁੰਦੀ ਹੈ ਕਿ ਅਜੇ ਉਹਨਾਂ ਨੇ ਵਿਆਹ ਨਹੀਂ ਸੀ ਕਰਾਇਆ ਜਦੋਂ ਉਹ ਭਰ ਜਵਾਨੀ ਦੇ ਵਿੱਚ ਸ਼ਹੀਦੀ ਪਾ ਗਏ। ਸ਼ਹੀਦ ਮੇਵਾ ਸਿੰਘ ਦੇ ਜੀਵਨ ਅਤੇ Guru Nanak Jahaz Komagata Maru ਜਹਾਜ਼ ਨੂੰ ਕੈਨੇਡਾ ਤੋਂ ਵਾਪਸ ਮੋੜਨ ਦੀ ਘਟਨਾ ਦਾ ਬੜਾ ਡੂੰਘਾ ਅਸਰ ਪਿਆ ਸੀਗਾ। ਤਾਂ ਗੁਰੂ ਪਿਆਰਿਓ, ਜਦੋਂ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਕਾਮਾਗਾਟਾ ਮਾਰੂ Guru Nanak Naam Jahaz Vancouver ਦੀ ਬੰਦਰਗਾਹ ਤੋਂ ਮੋੜ ਦਿੱਤਾ ਗਿਆ ਸੀ, ਜਿਹਦੇ ਕਰਕੇ ਗਦਰੀ ਯੋਧਿਆਂ ਅੰਦਰ ਬ੍ਰਿਟਿਸ਼ ਸਾਮਰਾਜ ਖਿਲਾਫ ਵਿਰੋਧ ਬੜਾ ਸਿਖਰਾਂ ਤੇ ਸੀ। ਉਧਰ ਚਾਰ ਅਗਸਤ ਨੂੰ ਪਹਿਲਾ ਵਿਸ਼ਵ ਯੁੱਧ ਸ਼ੁਰੂ ਹੁੰਦਿਆਂ ਸਾਰ ਕੈਨੇਡਾ ਅਤੇ ਅਮਰੀਕਾ ਦੇ ਬਹੁਤ ਸਾਰੇ ਗਦਰੀ ਬਾਬੇ ਭਾਰਤ ਨੂੰ ਆਜ਼ਾਦ ਕਰਾਉਣ ਲਈ ਰਵਾਨਾ ਹੋਣ ਲੱਗੇ।
ਤਾਂ ਇੱਕ ਸਰਕਾਰੀ ਪਿੱਠੂ ਅਤੇ ਕੌਮੀ ਗੱਦਾਰ ਬੇਲੇ ਜਿਆਨ ਨੇ ਹੌਪਕਿੰਸਨ ਦੀ ਸ਼ਹਿ ਤੇ ਵਹਿਸ਼ੀਆਨਾ ਕਾਰਵਾਈ ਕਰਦਿਆਂ ਪੰਜ ਸਤੰਬਰ ਨੂੰ ਵੈਨਕੂਵਰ ਦੇ ਗੁਰਦੁਆਰੇ ਦੇ ਵਿੱਚ ਗੋਲੀਆਂ ਚਲਾਤੀਆਂ। ਦੀਵਾਨ ਹਾਲ ਦੇ ਅੰਦਰ ਅਰਦਾਸ ਮੌਕੇ ਸੁਸਾਇਟੀ ਦੇ ਪ੍ਰਧਾਨ ਭਾਈ ਭਾਗ ਸਿੰਘ ਅਤੇ ਉਹਨਾਂ ਨੂੰ ਬਚਾਉਂਦਿਆਂ ਭਾਈ ਬਤਨ ਸਿੰਘ ਸ਼ਹੀਦੀਆਂ ਪਾ ਗਏ ਸੀ। ਗੁਰਦੁਆਰਾ ਸਾਹਿਬ ਅੰਦਰ ਮੌਜੂਦ ਸੰਗਤ ਚੋਂ ਕਈ ਹੋਰ ਬੰਦੇ ਵੀ ਜ਼ਖਮੀ ਹੋਏ ਔਰ ਇਹ ਘਟਨਾ ਕੈਨੇਡਾ ਦੇ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਪੰਨਾ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਿੱਖ ਆਗੂਆਂ ਨੂੰ ਸ਼ਹੀਦ ਕੀਤਾ ਗਿਆ ਹੋਵੇ। ਨੌਜਵਾਨ ਭਾਈ ਸੇ ਮੇਵਾ ਸਿੰਘ ਲੋਪੋਕੇ ਉਸ ਵੇਲੇ ਸੰਗਤ ਵਿੱਚ ਮੌਜੂਦ ਸਨ, ਜਿਨ੍ਹਾਂ ਦੇ ਹਿਰਦੇ ਨੂੰ ਇਸ ਘਟਨਾ ਨੇ ਬਲੂੰਧਰ ਦਿੱਤਾ। ਇਸੇ ਤਰ੍ਹਾਂ ਕੁਝ ਵਰ੍ਹਿਆਂ ਬਾਅਦ ਫਿਰ ਜਿਵੇਂ ਕਿ ਉੱਨੀ ਸੌ ਉੱਨੀ ਚ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ 'ਚ ਬੇਕਸੂਰ ਸੈਂਕੜੇ ਲੋਕਾਂ ਦਾ ਸ਼ਹੀਦੀ ਦ੍ਰਿਸ਼ ਵੇਖ ਕੇ ਸਰਦਾਰ ਊਧਮ ਸਿੰਘ ਦਾ ਖੂਨ ਖੌਲਿਆ ਸੀ, ਇੱਦਾਂ ਹੀ ਭਾਈ ਮੇਵਾ ਸਿੰਘ ਲੋਪੋਕੇ ਇਹਨਾਂ ਦੇ ਵੀ ਅੰਦਰ ਬੜਾ ਦਰਦ ਜਾਗਿਆ। ਤਾਂ ਜਿਹੜਾ ਹੌਪਕਿੰਸਨ ਸੀਗਾ ਔਰ ਇੱਕ ਸੀਗਾ ਰੀਡ, ਇਹ ਮੁੱਖ ਦੋਸ਼ੀ ਸੀਗੇ ਇਸ ਘਟਨਾ ਦੇ ਤੇ ਇਹਨਾਂ ਨੇ ਹੀ ਕਾਮਾਗਾਟਾ ਮਾਰੂ ਗੁਰੂ ਨਾਨਕ ਨਾਮ ਜਹਾਜ਼ ਨੂੰ ਵਾਪਸ ਮੋੜਨ ਦੇ ਲਈ ਬੜੀ ਅਹਿਮ ਭੂਮਿਕਾ ਨਿਭਾਈ ਸੀਗੀ ਤੇ ਉੱਥੇ ਸਵਾਰਾਂ ਨੂੰ, ਜਿਹੜੇ ਕਿ ਯਾਤਰੀ ਸੀਗੇ ਜਹਾਜ਼ ਵਿੱਚ, ਉਹਨਾਂ ਨੂੰ ਬੜਾ ਤੰਗ ਤੇ ਪਰੇਸ਼ਾਨ ਕੀਤਾ ਸੀ, ਯਾਨੀ ਕਿ ਮਜਬੂਰ ਕੀਤਾ ਸੀ ਇਹਨਾਂ ਬੰਦਿਆਂ ਨੇ। ਇਹ ਮੁੱਖ ਦੋਸ਼ੀ ਸੀਗੇ। ਔਰ ਜਿਹੜਾ ਹੈਪਕਿੰਸਨ ਸੀਗਾ, ਇਹ ਸੀਗਾ ਜਸੂਸ ਇੱਧਰ ਬ੍ਰਿਟਿਸ਼ ਇੰਡੀਆ ਦੇ ਵਿੱਚ, ਜਿਹੜੀ ਬ੍ਰਿਟਿਸ਼ ਅੰਗਰੇਜ਼ ਸੀਗੇ ਇਹਨਾਂ ਦਾ ਜਾਸੂਸ ਸੀਗਾ। ਤਾਂ ਹੁਣ ਭਾਈ ਮੇਵਾ ਸਿੰਘ ਲੋਪੋਕੇ ਕਿਵੇਂ ਇਹਨੂੰ ਸੋਧਦੇ ਆ, ਇਹ ਦੱਸਦੇ ਆ ਤੁਹਾਨੂੰ। ਤਾਂ ਦੋਸਤੋ, ਕੈਨੇਡਾ 'ਚ ਬੇਲਾ ਸਿੰਘ ਉੱਪਰ ਤੇ ਭਾਈ ਭਾਗ ਸਿੰਘ ਤੇ ਭਾਈ ਬਤਨ ਸਿੰਘ ਦੇ ਕਤਲ ਦਾ ਕੇਸ ਚੱਲਦਾ ਸੀਗਾ। ਤਾਂ ਇੱਕੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਕੇਸ ਦੀ ਤਾਰੀਖ ਸੀ। ਭਾਈ ਮੇਵਾ ਸਿੰਘ ਵੀ ਅਦਾਲਤ ਦੇ ਬਾਹਰ ਬਰਾਂਡੇ ਦੇ ਵਿੱਚ ਆਮ ਵਾਂਗ ਟਹਿਲ ਰਿਹਾ ਸੀ, ਤਾਂ ਸਾਹਮਣੇ ਬੜੀ ਤੇਜ਼ੀ ਨਾਲ ਵਿਲੀਅਮ ਹੌਪਕਿੰਸਨ ਇਹ ਆ ਗਿਆ। ਜਦ ਉਹ ਹੋਰ ਨੇੜੇ ਆਇਆ ਤਾਂ ਭਾਈ ਮੇਵਾ ਸਿੰਘ ਨੇ ਆਮ ਵਾਂਗ ਹੀ ਉਹਦਾ ਸਵਾਗਤ ਕੀਤਾ। ਉਹਨੇ ਦੋਵੇਂ ਹੱਥ ਬਰਾਂਡੀ ਦੀਆਂ ਜੇਬਾਂ 'ਚ ਪਾਏ ਹੋਏ ਸੀ। ਜਦ ਹੌਪਕਿੰਸਨ ਹੋਰ ਨੇੜੇ ਆ ਗਿਆ ਤਾਂ ਭਾਈ ਮੇਵਾ ਸਿੰਘ ਨੇ ਬਾਜ ਵਾਲੀ ਫੁਰਤੀ ਨਾਲ ਪਿਸਤੌਲ ਕੱਢਿਆ ਤੇ ਛੇ ਦੀਆਂ ਛੇ ਗੋਲੀਆਂ ਹੌਪਕਿੰਸਨ ਦੇ ਹਿੱਕ ਵਿੱਚ ਦੀ ਲੰਘਾਤੀਆਂ। ਹੌਪਕਿੰਸਨ ਗੋਡਿਆਂ ਭਾਰ ਡਿੱਗ ਪਿਆ। ਉਹਨੇ ਡਿੱਗਦੇ ਨੇ ਹੀ ਭਾਈ ਮੇਵਾ ਸਿੰਘ ਦੇ ਪੱਟ ਫੜ ਲਏ। ਮੇਵਾ ਸਿੰਘ ਨੇ ਪਿਸਤੌਲ ਦਾ ਜਿਹੜਾ ਮੁੱਠਾ ਸੀ ਇਹ ਜ਼ੋਰ-ਜ਼ੋਰ ਨਾਲ ਉਹਦੀ ਪੁੜਪੜੀ 'ਚ ਮਾਰਿਆ ਤਾਂ ਫਿਰ ਉਹ ਇੱਕ ਪਾਸੇ ਨੂੰ ਲੁੜਕ ਗਿਆ। ਮੇਵਾ ਸਿੰਘ ਨੇ ਆਪਣਾ ਦੂਜਾ ਪਿਸਤੌਲ ਕੱਢਿਆ ਤੇ ਉਸ ਨੂੰ ਪਹਿਲੇ ਹੱਥ 'ਚ ਲੈ ਕੇ ਖੁਸ਼ੀ ਨਾਲ ਉਛਲਦਿਆਂ ਹੋਇਆਂ ਹਵਾਈ ਫਾਇਰ ਕੀਤੇ। ਅਦਾਲਤ ਦੇ ਅੰਦਰ ਭਗਦੜ ਮਚ ਗਈ। ਹੁਣ ਅਦਾਲਤ ਦਾ ਸਫਾਈ ਕਰਮਚਾਰੀ ਭੱਜ ਕੇ ਮੇਵਾ ਸਿੰਘ ਕੋਲ ਆ ਗਿਆ। ਮੇਵਾ ਸਿੰਘ ਨੇ ਪਿਸਤੌਲ ਦੇਣ ਤੋਂ ਇਨਕਾਰ ਕੀਤਾ ਕਿ ਉਹ ਹਥਿਆਰ ਪੁਲਿਸ ਨੂੰ ਦਊਗਾ, ਪਰ ਕਰਮਚਾਰੀਆਂ ਨੇ ਇਕੱਠੇ ਹੋ ਕੇ ਉਸ ਤੋਂ ਹਥਿਆਰ ਖੋਹ ਲਿਆ। ਵਿਲੀਅਮ ਹੌਪਕਿੰਸਨ ਦੀ ਮੌਤ ਦੀ ਖਬਰ ਸੁਣ ਕੇ ਸਿੱਖ ਬਾਗੀਆਂ ਪਾ ਉੱਠੇ।
ਹੌਪਕਿੰਸਨ ਸੀ ਜਿਹੜਾ, ਇਹ ਇਕੱਲਾ ਜਸੂਸ ਹੀ ਨਹੀਂ ਸੀ, ਇਹ ਅੰਗਰੇਜ਼ੀ ਸਾਮਰਾਜ ਦਾ ਚਿੰਨ੍ਹ ਸੀ। ਭਾਈਚਾਰਾ ਉਹਦੀਆਂ ਜ਼ਿਆਦਤੀਆਂ ਤੋਂ ਤਪਿਆ ਪਿਆ ਸੀ। ਭਾਈ ਮੇਵਾ ਸਿੰਘ ਨੇ ਆਪਣੇ ਬਿਆਨਾਂ 'ਚ ਕਿਹਾ ਕਿ ਮਾਰਨਾ ਤਾਂ ਮੈਂ ਉਹਨੇ ਮੈਲਕਮ ਰੀਡ ਨੂੰ ਵੀ ਸੀਗਾ ਜਿਹੜਾ ਇਹਦੇ ਨਾਲ ਸੀ, ਪਰ ਉਹ ਕਚਹਿਰੀ ਵਿੱਚ ਹਾਜ਼ਰ ਨਹੀਂ ਸੀ। ਚੰਗੀ ਕਿਸਮਤ ਕਾਰਨ ਉਹ ਦਫ਼ਤਰ ਵਿੱਚ ਕੁਝ ਕੰਮ ਹੋਣ ਕਰਕੇ ਲੇਟ ਹੋ ਗਿਆ ਸੀ। ਹੁਣ ਕੈਨੇਡੀਅਨ ਸਰਕਾਰ ਨੇ ਹੌਪਕਿੰਸਨ ਨੂੰ ਸਰਕਾਰੀ ਸਨਮਾਨਾਂ ਨਾਲ ਦਫਨਾਇਆ। ਉਹਦੇ ਜਨਾਜ਼ੇ 'ਚ ਦੋ ਹਜ਼ਾਰ ਦੇ ਕਰੀਬ ਲੋਕ ਸ਼ਾਮਲ ਸੀ। ਉਹਦੀ civil police, fire brigade, immigration custom ਦੇ ਅਧਿਕਾਰੀ, ਅਮਰੀਕਨ ਇਮੀਗ੍ਰੇਸ਼ਨ ਮਹਿਕਮੇ ਦੇ ਮੁਲਾਜ਼ਮ ਸੀ ਤੇ ਸੀ ਪੀ ਆਰ ਦੇ ਮੁਲਾਜ਼ਮ, ਔਰੰਜ ਲੌਜ ਜਿਨ੍ਹਾਂ ਨਾਲ ਪਹਿਲਾਂ ਹੌਪਕਿੰਸਨ ਸੰਬੰਧਿਤ ਸੀ, ਸਾਰੇ ਸ਼ਾਮਲ ਸੀ। ਰਸਤੇ ਮਾ ਜਿੱਥੇ ਕਿਤੇ ਵੀ ਕੋਈ ਭਾਰਤੀ ਸੀ, ਉਸ ਦੁਆਲੇ ਚਿੱਟੇ ਕੱਪੜਿਆਂ ਵਾਲਾ ਇੱਕ ਇੱਕ ਸਿਪਾਹੀ ਮੌਜੂਦ ਸੀ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਮੈਲਕਮ ਰੀਡ ਤੇ ਉਹਦਾ ਮੁਖੀ ਜਿਹੜਾ ਕਿ ਮੈਕਲੈਨਨ, ਇਹ ਭਾਰਤੀਆਂ ਦੀ ਹਿੱਟ ਲਿਸਟ ਤੇ ਸੀਗੇ। ਇਸ ਲਈ ਉਹ ਉਹਨਾਂ ਨੂੰ ਕੋਈ ਅਜਿਹਾ ਮੌਕਾ ਨਹੀਂ ਦੇਣਾ ਚਾਹੁੰਦੇ ਸਨ। ਲੂਈ ਹਾਈ ਕੋਰਟ ਬਰਤਾਨਵੀ ਬਸਤੀਆਂ ਦੇ ਸਕੱਤਰ ਨੇ ਹੌਪਕਿੰਸਨ ਦੇ ਕਾਮਾਗਾਟਾ ਮਾਰੂ ਸੰਬੰਧੀ ਕੀਤੇ ਗਏ ਕੰਮ ਨੂੰ ਭਾਰਤ ਦੇ ਸੈਕਟਰੀ ਵਾਂਗ ਸਲਾਹਿਆ। ਉਹਨੇ ਉਦੋਂ ਹੀ ਪੁੱਛਗਿੱਛ ਕੀਤੀ ਸੀ ਕਿ ਹੌਪਕਿੰਸਨ ਦੇ ਪਰਿਵਾਰ ਲਈ ਕੀ ਕੀਤਾ ਗਿਆ ਹੈ। ਤਾਂ ਹੌਪਕਿੰਸਨ ਨੇ ਬ੍ਰਿਟਿਸ਼ ਸਾਮਰਾਜ ਦੀ ਕਿੱਡੀ ਵੱਡੀ ਸੇਵਾ ਕੀਤੀ ਸੀ, ਇਹ ਉਹਦੀ ਮੌਤ ਤੋਂ ਬਾਅਦ ਪਤਾ ਲੱਗਿਆ। ਭਾਰਤ ਦੇ ਸੈਕਟਰੀ ਆਫ ਸਟੇਟ ਨੇ ਵਾਇਸਰਾਏ ਨੂੰ ਦੱਸਿਆ ਕਿ ਹੌਪਕਿੰਸਨ ਦਾ ਕਤਲ ਉਸ ਵੱਲੋਂ ਭਾਰਤ ਲਈ ਕੀਤੇ ਕੰਮਾਂ ਕਰਕੇ ਹੋਇਆ। ਹੌਪਕਿੰਸਨ ਦੀ ਵਿਧਵਾ ਨੂੰ ਤਾਂ ਭਾਰਤ ਸਰਕਾਰ ਨੇ ਪੰਜ ਸੌ ਪਾਉਂਡ, ਪੱਚੀ ਸੌ ਕੈਨੇਡੀਅਨ ਡਾਲਰ ਬਣਦਾ ਜਿਹੜਾ ਕਿ ਇਹ ਸੀਕਰੇਟ ਸਰਵਿਸ ਫੰਡ ਵਿੱਚੋਂ ਦਿੱਤੇ ਸੀਗੇ। ਪਹਿਲਾਂ ਵਾਇਸਰਾਏ ਅਜਿਹਾ ਕਰਨ ਤੋਂ ਝਿਜਕਦਾ ਸੀ, ਖਾਸ ਕਰਕੇ ਕੈਨੇਡੀਅਨ ਅਖਬਾਰਾਂ 'ਚ ਇਹਦੇ ਬਾਰੇ ਛਪੀਆਂ ਜਿਹੜੀਆਂ ਖਬਰਾਂ ਇਹ ਪੜ੍ਹ ਕੇ। ਉਹਨੇ ਦੇਖਿਆ ਸੀ ਕਿ ਕੈਨੇਡੀਅਨ ਅਖਬਾਰਾਂ 'ਚ ਛਪੇ ਲੇਖਾਂ ਤੇ ਮੇਵਾ ਸਿੰਘ ਦੇ ਮੁਕੱਦਮੇ ਦੌਰਾਨ ਪੇਸ਼ ਗਵਾਹੀਆਂ 'ਚ ਹੌਪਕਿੰਸਨ ਦੇ ਭਾਰਤ ਦੀ ਅੰਗਰੇਜ਼ ਸਰਕਾਰ ਨਾਲ ਸੰਬੰਧਾਂ ਬਾਰੇ ਕੋਈ ਸੰਕੇਤ ਨਹੀਂ ਦਿੱਤੇ ਗਏ। ਕੈਨੇਡੀਅਨ ਅਖਬਾਰਾਂ ਨੇ ਕਤਲ ਨੂੰ ਹੌਪਕਿੰਸਨ ਵੱਲੋਂ ਗੁਰੂ ਨਾਨਕ ਨਾਮ ਜਹਾਜ਼ ਦੇ ਸਬੰਧ 'ਚ ਕੀਤੇ ਕੰਮਾਂ ਨਾਲ ਜੋੜਿਆ ਸੀ। ਵਾਇਸਰਾਏ ਨੇ ਸਲਾਹ ਦਿੱਤੀ ਸੀ ਕਿ ਇਹ ਥਿਊਰੀ ਬੜੀ ਉਚਿਤ ਲੱਗਦੀ ਹੈ ਤੇ ਨਾਲ ਹੀ ਉਹਨੇ ਸੋਚਿਆ ਕਿ ਕੈਨੇਡਾ ਦੇ ਇੱਕ ਇਮੀਗ੍ਰੇਸ਼ਨ ਅਫਸਰ ਦੇ ਪਰਿਵਾਰ ਨੂੰ ਮਦਦ ਦੇਣੀ ਭਾਰਤ ਸਰਕਾਰ ਲਈ ਸਿਆਣੀ ਗੱਲ ਨਹੀਂ ਹੋਵੇਗੀ। ਇਸ ਨਾਲ ਭਾਰਤ ਸਰਕਾਰ ਤੇ ਇਹ ਦੋਸ਼ ਲੱਗ ਸਕਦਾ ਸੀ ਕਿ ਉਹਨੇ ਕੈਨੇਡਾ ਤੋਂ ਭਾਰਤ ਵਾਸੀਆਂ ਨੂੰ ਕੱਢਣ ਵਿੱਚ ਕੈਨੇਡੀਅਨ ਸਰਕਾਰ ਦੀ ਮਦਦ ਕੀਤੀ ਸੀ। ਉਹ ਪੂਰੀ ਤਰ੍ਹਾਂ ਚੌਕਸ ਰਹਿਣਾ ਚਾਹੁੰਦਾ ਸੀ, ਭਾਵੇਂ ਇਹ ਰਕਮ ਗੁਪਤ ਫੰਡ ਤੋਂ ਦਿੱਤੀ ਜਾਣੀ ਸੀ ਤੇ ਇਹਦਾ ਭੇਤ ਬਾਹਰ ਨਹੀਂ ਕੱਢਿਆ ਜਾਣਾ ਸੀ। ਹੁਣ ਲੰਡਨ ਸਰਕਾਰ ਦਾ ਜਵਾਬ ਬੜਾ ਸਪਸ਼ਟ ਸੀ ਕਿ ਇੰਡੀਆ ਦਾ ਹੌਪਕਿੰਸਨ ਪ੍ਰਤੀ ਕੋਈ ਫਰਜ਼ ਬਣਦਾ ਸੀ। ਉਹ ਕਹਿੰਦੇ ਇਹ ਤੋਂ ਬਾਅਦ ਵਾਇਸਰਾਏ ਨੇ ਝੱਟ ਆਪਣੀ ਮਨਜ਼ੂਰੀ ਦੇ ਦਿੱਤੀ। ਉਹ ਕਹਿੰਦਾ ਅਸੀਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਹੌਪਕਿੰਸਨ ਦੇ ਪਰਿਵਾਰ ਦਾ ਮੁਆਵਜ਼ੇ ਲਈ ਪੂਰਾ ਹੱਕ ਬਣਦਾ ਹੈ। ਹੌਪਕਿੰਸਨ ਦੀ ਮੌਤ ਤੋਂ ਬਾਅਦ ਇਹ ਪਤਾ ਲੱਗਿਆ ਕਿ ਹੌਪਕਿੰਸਨ ਸਿਰਫ ਭਾਰਤ ਅਤੇ ਕੈਨੇਡਾ ਸਰਕਾਰ ਦਾ ਅੰਡਰਕਵਰ ਜਾਸੂਸ ਸੀ।
ਉਹ ਕਿਸੇ ਮਹਿਕਮੇ ਦਾ ਸਰਕਾਰੀ ਮੁਲਾਜ਼ਮ ਨਹੀਂ ਸੀ, ਜਿਹਦੇ ਨਾਲ ਉਹਦੀ ਪਤਨੀ ਨੂੰ ਬੜਾ ਧੱਕਾ ਲੱਗਿਆ। ਹੌਪਕਿੰਸਨ ਦੀ ਵਿਧਵਾ ਨੈਲੀ, ਜਿਹੜੀ ਕਿ ਲੰਡਨ ਦੇ ਹਾਈਗੇਟ ਜ਼ਿਲ੍ਹੇ ਤੋਂ ਸੀ, ਉਹਨੇ ਸਟੈਨੋ ਦੀ ਸਿਖਲਾਈ ਲਈ ਹੋਈ ਸੀਗੀ। ਉਹਦੀਆਂ ਕੁੜੀਆਂ ਸੀ ਜੀਨ ਤੇ ਕੌਂਸਟੈਂਸ, ਵੱਡੀ ਛੇ ਸਾਲ ਦੀ ਤੇ ਛੋਟੀ ਦੋ ਸਾਲ ਦੀ। ਦੋਵੇਂ ਵੈਨਕੂਵਰ ਦੇ ਵਿੱਚ ਜਨਮੀਆਂ ਸੀਗੀਆਂ। ਇਹ ਪਤਾ ਲੱਗਿਆ ਕਿ ਨੈਲੀ ਹੌਪਕਿੰਸਨ ਇੰਡੀਆ ਸਿਵਲ ਸਰਵਿਸ ਦੀ ਪੈਨਸ਼ਨ ਨਹੀਂ ਸੀ ਲੈ ਸਕਦੀ, ਕਿਉਂਕਿ ਉਹਦੇ ਪਤੀ ਨੂੰ ਅਸਿੱਧਿਆਂ ਤੌਰ ਤੇ ਹੀ ਭਾਰਤ ਸਰਕਾਰ ਵੱਲੋਂ ਨੌਕਰੀ ਤੇ ਲਾਇਆ ਹੋ ਗਿਆ ਸੀਗਾ। ਤੇ ਕੈਨੇਡੀਅਨ ਕੈਨੇਡੀਅਨ ਇਮੀਗ੍ਰੇਸ਼ਨ ਨੇ ਨੈਲੀ ਲਈ ਉਹ ਸਾਰਾ ਕੁਝ ਕੀਤਾ ਜਿਹੜਾ ਉਹ ਕਰ ਸਕਦੀ ਸੀ ਤੇ ਉਹਨੂੰ ਵੈਨਕੂਵਰ ਦੇ ਦਫ਼ਤਰ 'ਚ ਇੱਕ ਸਟੈਨੋਗ੍ਰਾਫਰ ਦੀ ਨੌਕਰੀ ਦੇ ਦਿੱਤੀ ਗਈ। ਤਾਂ ਹੁਣ ਦੋਸਤੋ ਫੇਰ ਆਉਣੇ ਭਾਈ ਮੇਵਾ ਸਿੰਘ ਲੋਪੋਕੇ ਦੀ ਸ਼ਹੀਦੀ ਤੇ। ਹੁਣ ਕੈਨੇਡੀਅਨ ਸਰਕਾਰ ਨੇ ਹੁਣ ਦੋ ਕਤਲ ਅਤੇ ਦਰਜਨ ਦੇ ਕਰੀਬ ਵਿਅਕਤੀਆਂ ਨੂੰ ਜ਼ਖਮੀ ਕਰਨ ਵਾਲੇ ਬੇਲਾ ਸਿੰਘ ਦਾ ਮੁਕੱਦਮਾ ਤਾਂ ਇੱਕ ਪਾਸੇ ਰੱਖਤਾ, ਉਹਦਾ ਸਾਰਾ ਜ਼ੋਰ ਛੇਤੀ ਤੋਂ ਛੇਤੀ ਭਾਈ ਮੇਵਾ ਸਿੰਘ ਦਾ ਕੇਸ ਨਿਬੇੜਨ ਤੇ ਲੱਗ ਗਿਆ। ਉਨੱਤੀ ਅਕਤੂਬਰ ਨੂੰ ਮੁਕੱਦਮਾ ਸ਼ੁਰੂ ਹੋਇਆ, ਪਰ ਸਿੱਖਾਂ ਨੂੰ ਅਦਾਲਤ ਤੋਂ ਬਾਹਰ ਰੱਖਿਆ ਗਿਆ ਸੀ। ਪੁਲਿਸ ਨੇ ਹੌਪਕਿੰਸਨ ਕਤਲ ਕੇਸ ਵਿੱਚ ਭਾਈ ਮੇਵਾ ਸਿੰਘ ਤੋਂ ਇਲਾਵਾ ਭਾਈ ਸਾਹਿਬ ਭਾਈ ਬਲਵੰਤ ਸਿੰਘ ਖੁਰਦਪੁਰ, ਭਾਈ ਕਰਤਾਰ ਸਿੰਘ ਨਵਾਂ ਚੰਦ, ਭਾਈ ਮਿੱਤ ਸਿੰਘ ਪੰਡੋਰੀ, ਸਾਹਿਲ ਕਮੇਟੀ ਦੇ ਮੈਂਬਰ ਸੋਹਣ ਲਾਲ ਤੇ ਹੁਸੈਨ ਰਹੀਮ ਨੂੰ ਵੀ ਗ੍ਰਿਫਤਾਰ ਕਰਕੇ ਉਹਨਾਂ ਤੇ ਵੀ ਮੁਕੱਦਮਾ ਚਲਾਇਆ। ਉਹਨਾਂ ਤੇ ਦੋਸ਼ ਸੀ ਕਿ ਹੌਪਕਿੰਸਨ ਨੂੰ ਕਤਲ ਕਰਨ ਦੀ ਸਾਜ਼ਿਸ਼ 'ਚ ਉਹ ਵੀ ਸ਼ਾਮਲ ਨੇ, ਪਰ ਭਾਈ ਮੇਵਾ ਸਿੰਘ ਨੇ ਕਤਲ ਦੀ ਸਾਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਲਈ। ਕੈਨੇਡਾ ਦੀਆਂ ਅਖਬਾਰਾਂ ਦੇ ਵਿੱਚ ਭਾਈ ਮੇਵਾ ਸਿੰਘ ਦੇ ਫੋਟੋ ਪ੍ਰਕਾਸ਼ਿਤ ਹੋਏ ਸੀਗੇ। ਸਿੱਖ ਜੇਲ੍ਹ 'ਚ ਜਾ ਜਾ ਕੇ ਉਹਦੇ ਦਰਸ਼ਨ ਕਰਦੇ ਸੀ। ਕੈਨੇਡੀਅਨ ਗੋਰੇ ਵੀ ਭਾਈ ਮੇਵਾ ਸਿੰਘ ਲੋਪੋਕੇ ਨੂੰ ਦੇਖਣ ਲਈ ਆਉਂਦੇ ਸਨ। ਇੱਥੋਂ ਤੱਕ ਕਿ ਹੌਪਕਿੰਸਨ ਦੀ ਜਿਹੜੀ ਘਰ ਵਾਲੀ ਸੀ, ਇਹ ਵੀ ਭਾਈ ਮੇਵਾ ਸਿੰਘ ਨੂੰ ਦੇਖਣ ਲਈ ਆਈ ਹੋਈ ਸੀ। ਗਦਰ ਪਾਰਟੀ ਦੇ ਜਨਰਲ ਸਕੱਤਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਦੇ ਅਨੁਸਾਰ ਉਹ ਕਹਿੰਦਾ ਕਿ ਗੱਲ ਕੀ, ਭਾਈ ਮੇਵਾ ਸਿੰਘ ਜੀ ਦੇ ਇਸ ਬਹਾਦਰਾਨਾ ਸਾਕੇ ਨੇ ਕੈਨੇਡਾ 'ਚ ਹਿੰਦੁਸਤਾਨੀਆਂ ਦੀ ਰੁੜੀ ਜਾਂਦੀ ਬੇੜੀ ਨੂੰ ਠੱਲ ਲਾਈ ਤੇ ਹੱਥੋਂ ਜਾ ਰਹੀ ਇੱਜ਼ਤ ਨੂੰ ਕਾਇਮ ਕੀਤਾ। ਉਸ ਵੇਲੇ ਤੋਂ ਕੈਨੇਡਾ ਦਾ ਹਰ ਇੱਕ ਹਿੰਦੁਸਤਾਨੀ ਭਾਈ ਸਾਹਿਬ ਨੂੰ ਆਪਣੇ ਦਿਲ 'ਚ ਪੂਜਨੀਕ ਥਾਂ ਦੇਣ ਲੱਗਿਆ ਅਤੇ ਆਮ ਗੱਲਾਂ ਬਾਤਾਂ 'ਚ ਵੀ ਆਪ ਦੀ ਸੇਵਾ ਦੀ ਇਹ ਪ੍ਰਸ਼ੰਸਾ ਹੋਣ ਲੱਗੀ ਕਿ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ ਗਈਆਂ, ਬਹੁਤ ਸਾਰੇ ਭਾਈ ਬੋਲੀਆਂ ਬਣਾ ਕੇ ਪੜ੍ਹਨ ਲੱਗ ਪਏ। ਭਾਈ ਰਾਮ ਸਿੰਘ ਜੀ ਸ਼ਹੀਦ ਆਪ ਸੰਬੰਧੀ ਹਮੇਸ਼ਾ ਇਹ ਤੁਕ ਬੋਲੀ ਦੇ ਤੌਰ ਤੇ ਪੜ੍ਹਦੇ ਰਿਹਾ ਕਰਦੇ ਸਨ ਕਿ ਸੇਵਾ ਕੀਤੀ ਮੇਵਾ ਸਿੰਘ ਨੇ, ਭੂਰਾ ਰਿੱਛ ਨਰਕਾਂ ਨੂੰ ਤੋਰਿਆ। ਭਾਈ ਮੇਵਾ ਸਿੰਘ ਦਾ ਮੁਕੱਦਮਾ ਬ੍ਰਿਟਿਸ਼ ਕੋਲੰਬੀਆ ਸੁਪਰੀਮ ਕੋਰਟ ਦੇ ਜੱਜ ਆਇਲੇ ਮੌਰੀਸਨ ਦੇ ਕੋਲ ਸੀ। ਉਹਨੇ ਬਾਰਾਂ ਮੈਂਬਰੀ ਜਿਊਰੀ ਦੀ ਰਾਏ ਨਾਲ ਫੈਸਲਾ ਕਰਨਾ ਸੀ। ਮਿਸਟਰ ਟੇਲਰ ਕਰਾਊਨ ਸਰਕਾਰੀ ਵਕੀਲ ਸੀ ਤੇ ਮਿਸਟਰ ਵੁੱਡ ਭਾਈ ਮੇਵਾ ਸਿੰਘ ਵੱਲੋਂ ਵਕੀਲ ਸੀ।
ਭਾਈ ਮੇਵਾ ਸਿੰਘ ਨੇ ਅਦਾਲਤ ਮਾ ਸਹੁੰ ਚੁੱਕ ਕੇ ਹੌਪਕਿੰਸਨ ਦੇ ਕਤਲ ਦਾ ਇਕਬਾਲ ਕਰ ਲਿਆ ਸੀ। ਤੀਹ ਅਕਤੂਬਰ ਨੂੰ ਫੈਸਲੇ ਵਾਲੇ ਦਿਨ ਅਦਾਲਤ 'ਚ ਸਿਰਫ ਗੋਰੇ ਹੀ ਸਨ, ਤਾਂ ਭਾਈ ਸਾਹਿਬ ਭਾਈ ਬਲਵੰਤ singh ਤੇ ਹੋਰ ਸਿੱਖ ਅਦਾਲਤ ਦੇ ਬਾਹਰ ਖੜੇ ਸਨ। ਉਸੇ ਸਵੇਰ ਨੂੰ ਹੀ ਲਿਖਾਇਆ ਗਿਆ ਭਾਈ ਮੇਵਾ singh ਦਾ ਬਿਆਨ ਵਕੀਲ ਵੱਲੋਂ ਪੜ੍ਹ ਕੇ ਅਦਾਲਤ ਨੂੰ ਸੁਣਾਇਆ ਗਿਆ। ਤਾਂ ਉਹ ਬਿਆਨ ਵੀ ਬੜਾ ਸੁਣਨਯੋਗ ਆ। ਭਾਈ ਮੇਵਾ singh ਦਾ ਨਿਧੜਕ ਬਿਆਨ ਸੀਗਾ, ਮੇਰਾ ਨਾਮ ਮੇਵਾ singh ਹੈ, ਮੈਂ ਹੌਪਕਿੰਸਨ ਨੂੰ ਮਾਰਿਆ ਹੈ, ਮੈਂ ਇਹ ਇੱਕ ਸ਼ੁਭ ਕਾਰਜ ਕੀਤਾ ਹੈ। ਮੈਂ ਅੱਜ ਤੱਕ ਰੱਬ ਤੋਂ ਡਰਨ ਵਾਲਾ, ਉਹਦੀ ਬੰਦਗੀ 'ਚ ਲੀਨ ਰਹਿਣ ਵਾਲਾ ਬੰਦਾ ਹਾਂ। ਵੈਨਕੂਵਰ ਅੰਦਰ ਮੇਰੇ ਨਾਲ ਜੋ ਧੱਕੇ ਅਤੇ ਅਪਮਾਨਜਨਕ ਗੱਲਾਂ ਹੋਈਆਂ ਹਨ, ਉਹਦੀ ਪੀੜਾ ਨੂੰ ਬਿਆਨ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ। ਅਸੀਂ ਸਿੱਖ ਲੋਕ ਜਦੋਂ ਗੁਰਦੁਆਰੇ ਜਾਂਦੇ ਹਾਂ, ਸਾਡਾ ਮਕਸਦ ਕੇਵਲ ਭਜਨ ਬੰਦਗੀ ਕਰਨਾ ਹੁੰਦਾ ਹੈ, ਪਰ ਕਪਟੀ ਲੋਕ ਗੁਰਦੁਆਰੇ ਸਾਡੀਆਂ ਜੜ੍ਹਾਂ ਵੱਢਣ ਦੇ ਇਰਾਦੇ ਨਾਲ ਆਉਂਦੇ ਹਨ। ਉਹਨਾਂ ਗੁਰਦੁਆਰੇ ਦੀ ਪਵਿੱਤਰਤਾ ਨੂੰ ਭੰਗ ਕੀਤਾ ਹੈ। ਕੁਝ ਦਿਨ ਹੋਏ ਬੇਲਾ singh ਨੇ ਗੁਰਦੁਆਰੇ ਅੰਦਰ ਗੋਲੀ ਚਲਾਈ ਸੀ। ਪੁਲਿਸ ਨੇ ਮੈਨੂੰ ਫੜ ਲਿਆ ਅਤੇ ਕਿਹਾ, ਤੂੰ ਗੋਲੀ ਚਲਾਈ ਹੈ। ਜਦੋਂ ਪੁਲਿਸ ਵਾਲਿਆਂ ਬੇਲਾ singh ਨੂੰ ਫੜਿਆ ਤਾਂ ਉਹਦਾ ਜਵਾਬ ਸੀ ਕਿ ਮੈਂ ਕਿਸ ਵਾਸਤੇ ਗੁਰਦੁਆਰੇ ਅੰਦਰ ਗੋਲੀ ਚਲਾਉਣੀ ਸੀ। ਮਿਸਟਰ ਰੀਡ ਤੇ ਹੌਪਕਿੰਸਨ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਮੈਂ ਗੋਲੀ ਨਹੀਂ ਚਲਾਈ। ਜਦੋਂ ਬੇਲਾ singh ਨੇ ਗੋਲੀ ਚਲਾਈ ਸੀ, ਅਸੀਂ ਸ਼ਬਦ ਕੀਰਤਨ ਕਰ ਰਹੇ ਸਾਂ। ਗੋਲੀ ਦਾ ਨਿਸ਼ਾਨਾ ਬਣੇ ਭਾਗ singh ਦੀ ਪਤਨੀ ਮਰ ਚੁੱਕੀ ਹੈ। ਉਸ ਦੇ ਕੇਵਲ ਦੋ ਛੋਟੇ-ਛੋਟੇ ਬੱਚੇ ਹਨ। ਉਹਨਾਂ ਮਾਸੂਮਾਂ ਨੂੰ ਦੇਖ ਕੇ ਮੇਰਾ ਕਾਲਜਾ ਫਟ ਗਿਆ। ਜਦ ਮੈਨੂੰ ਪਿਸਤੌਲ ਰੱਖਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਤਾਂ ਮੈਨੂੰ ਰੀਡ, ਹੌਪਕਿੰਸ ਅਤੇ ਬੇਲਾ singh ਨੇ ਕਿਹਾ ਸੀ ਕਿ ਤੈਨੂੰ ਬਰੀ ਕਰਵਾ ਦਿਆਂਗਾ ਜੇ ਤੂੰ ਇਹ ਬਿਆਨ ਦੇ ਦੇਵੇਂ ਕਿ ਉਹ ਪਿਸਤੌਲ ਭਾਈ ਭਾਗ singh, ਭਾਈ ਬਲਵੰਤ singh ਅਤੇ ਹਰਨਾਮ singh ਦੀ ਵਰਤੋਂ ਵਾਸਤੇ ਸਨ ਤੇ ਉਹਨਾਂ ਇਹ ਹਸਨ ਰਹੀਮ ਪਾਸ ਰੱਖਣ ਵਾਸਤੇ ਆਖਿਆ ਹੋਇਆ ਸੀ। ਮੈਂ ਉਹਨਾਂ ਨੂੰ ਦੱਸ ਦਿੱਤਾ ਸੀ ਕਿ ਮੈਂ ਇਹ ਕੰਮ ਨਹੀਂ ਕਰਨਾ ਕਿਉਂਕਿ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਹਾਂ। ਬੇਲਾ singh ਨੇ ਕਿਹਾ ਕਿ ਹੌਪਕਿੰਸਨ ਨੂੰ ਕੋਈ ਡਾਲਰ ਦੇ ਦਿੰਨੇ ਆਪਾਂ ਤੇ ਉਹ ਸਾਰਾ ਕੁਝ ਠੀਕ ਕਰ ਦੂਗਾ। ਮੈਂ ਕਿਹਾ, ਤੁਸੀਂ ਡਾਲਰ ਲੈਣੇ ਹਨ ਤਾਂ ਲੈ ਲਓ, ਪਰ ਮੈਂ ਕਦਾਚਿਤ ਝੂਠ ਨਹੀਂ ਬੋਲਣਾ। ਜਦ ਮੈਂ ਇਹ ਉੱਤਰ ਦਿੱਤਾ ਤਾਂ ਮਿਸਟਰ ਹੌਪਕਿੰਸਨ ਵੀ ਉੱਥੇ ਹੀ ਸੀ। ਮੇਰਾ ਧਰਮ ਕਿਸੇ ਨਾਲ ਵੈਰ ਕਰਨਾ ਨਹੀਂ ਸਿਖਾਉਂਦਾ, ਨਾ ਹੀ ਮੇਰੀ ਹੌਪਕਿੰਸਨ ਨਾਲ ਕੋਈ ਦੁਸ਼ਮਣੀ ਹੈ। ਉਹ ਗਰੀਬ ਲੋਕਾਂ ਨੂੰ ਬਹੁਤ ਦਬਾਉਂਦਾ ਲਤਾੜਦਾ ਹੈ। ਮੈਂ ਇੱਕ ਸੱਚੇ ਸਿੱਖ ਹੋਣ ਦੇ ਨਾਤੇ ਹੁਣ ਬਰਦਾਸ਼ਤ ਨਹੀਂ ਸੀ ਕਰ ਸਕਦਾ ਕਿ ਮੇਰੇ ਦੇਸ਼ ਦੀਆਂ ਅਥਵਾ ਕੈਨੇਡਾ ਦੀ ਅਰਧ ਬਸਤੀ ਨਾਲ ਇਹ ਭੈੜਾ ਵਰਤਾਰਾ ਹੋਵੇ। ਇਸ ਸੋਚ ਅਧੀਨ ਮੈਂ ਹੌਪਕਿੰਸਨ ਦੀ ਜਾਨ ਲਈ ਹੈ ਤੇ ਨਾਲ ਹੀ ਆਪਣੀ ਜਾਨ ਦੀ ਬਾਜੀ ਲਾਈ ਹੈ ਤੇ ਮੈਂ ਇੱਕ ਸੱਚੇ ਸਿੱਖ ਦੇ ਫਰਜ਼ ਨਿਭਾਉਂਦਾ ਹੋਇਆ ਵਾਹਿਗੁਰੂ ਦਾ ਨਾਮ ਜਪਦਾ ਫਾਂਸੀ ਦੇ ਤਖਤੇ ਵੱਲ ਉਸੀ ਖਿੱਚ ਤੇ ਚਾਅ ਨਾਲ ਜਾਵਾਂਗਾ ਜਿਵੇਂ ਇੱਕ ਭੁੱਖਾ ਬਾਲਕ ਆਪਣੀ ਮਾਂ ਵੱਲ ਨੂੰ ਜਾਂਦਾ ਹੈ। ਮੈਨੂੰ ਵਿਸ਼ਵਾਸ ਹੈ ਕਿ ਵਾਹਿਗੁਰੂ ਮੈਨੂੰ ਆਪਣੇ ਚਰਨ ਕਮਲਾਂ ਵਿੱਚ ਨਿਵਾਸ ਦੇਵੇਗਾ।
ਪੁਲਿਸ ਸਾਡੇ ਨਾਲ ਹਰ ਵੇਲੇ ਧੱਕਾ ਕਰਨ ਦਾ ਮੌਕਾ ਭਾਲਦੀ ਰਹਿੰਦੀ ਹੈ ਤੇ ਜਦੋਂ ਸਾਡੇ ਮੁਕੱਦਮੇ ਕਚਹਿਰੀ 'ਚ ਜਾਂਦੇ ਹਨ ਤਾਂ ਜੱਜਾਂ ਨੇ ਪਹਿਲਾਂ ਹੀ ਸਾਡੇ ਵਿਰੁੱਧ ਫੈਸਲਾ ਕੀਤਾ ਹੁੰਦਾ ਹੈ। ਇਹ ਕਿੱਧਰ ਦਾ ਇਨਸਾਫ ਹੈ ਕਿ ਜੱਜ ਹਮੇਸ਼ਾ ਪੁਲਿਸ ਦਾ ਹੀ ਪੱਖ ਪੂਰਨ? ਸਾਡੇ ਵਿਰੁੱਧ ਤਅੱਸਬਾਂ ਨਾਲ ਭਰੇ ਮਨਾਂ ਤੋਂ ਕਿਸੇ ਇਨਸਾਫ ਦੀ ਆਸ ਨਹੀਂ ਹੋ ਸਕਦੀ। ਜਦੋਂ ਪੁਲਿਸ ਅਤੇ ਪ੍ਰਸ਼ਾਸਨ ਸਾਡੇ ਨਾਲ ਬੇਇਨਸਾਫੀਆਂ ਤੇ ਧੱਕਾ ਕਰਨ ਲਈ ਇਕਜੁੱਟ ਹੋ ਜਾਣ ਤਾਂ ਕਿਸੇ ਨਾ ਕਿਸੇ ਨੂੰ ਇਸ ਵਿਰੁੱਧ ਹਿੱਕ ਠੋਕ ਕੇ ਖੜ੍ਹੇ ਹੋਣਾ ਚਾਹੀਦਾ ਹੈ। ਸੋ ਮੈਂ ਥਾਪੀ ਮਾਰ ਕੇ ਉੱਠ ਖੜੋਇਆ ਹਾਂ। ਇਸ ਬੇਇਨਸਾਫੀ ਦੀ ਕੰਧ ਤੇ ਕਰਾਰੀ ਸੱਟ ਮਾਰਨ ਲਈ ਮੈਂ ਬਲ ਧਾਰਿਆ ਏ। ਅਸੀਂ ਜਿਹੜੇ ਇੱਥੇ ਅਜਨਬੀ ਹਾਂ, ਅਸੀਂ ਜਿਹੜੇ ਆਪਣੇ ਘਰ ਦੇ ਮਾਲਕ ਨਹੀਂ ਹਾਂ, ਸਮਾਂ ਸਾਥੋਂ ਬਲੀਦਾਨ ਦੀ ਮੰਗ ਕਰਦਾ ਹੈ। ਸਤਿਗੁਰੂ ਨੇ ਕਿਹਾ ਸੀ, ਜਿੱਥੇ ਵੀ ਹੋਵੇ ਰੱਬੀ ਕਾਨੂੰਨਾਂ ਦੀ ਪਾਲਣਾ ਅਤੇ ਪਸਾਰ ਕਰੋ, ਅੱਤਿਆਚਾਰ ਅਤੇ ਅੱਤਿਆਚਾਰੀ ਦਾ ਖਾਤਮਾ ਕਰੋ। ਹੌਪਕਿੰਸਨ ਬੇਲੇ, ਬਾਬੂ ਤੇ ਗੰਗਾ ਰਾਮ ਰਾਹੀਂ ਰਿਸ਼ਵਤਾਂ ਬਟੋਰਦਾ ਏ ਤੇ ਜਿਹੜਾ ਪੈਸਾ ਨਾ ਦੇਵੇ ਉਹ ਹੌਪਕਿੰਸਨ ਦੇ ਗੁੱਸੇ ਦਾ ਨਿਸ਼ਾਨਾ ਬਣਦਾ ਏ। ਬੇਲਾ ਉਹਨਾਂ ਸਾਰਿਆਂ ਵਿੱਚੋਂ ਨੀਚ ਬੰਦਾ ਏ। ਜਿਹੜਾ ਆਦਮੀ ਅੱਤਿਆਚਾਰ ਵਿਰੁੱਧ ਲੜਨ ਦਾ ਹੌਸਲਾ ਨਹੀਂ ਕਰਦਾ, ਉਹ ਜਿਉਂਦਾ ਹੀ ਮਰਿਆ ਹੁੰਦਾ ਏ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਦੋਸਤੋ, ਜਸਟਿਸ ਮੌਰੀਸਨ ਨੇ ਭਾਈ ਮੇਵਾ ਸਿੰਘ ਨੂੰ ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਦੀ ਸਵੇਰ ਨੂੰ ਫਾਂਸੀ ਦਿੱਤੇ ਜਾਣ ਦੀ ਸਜ਼ਾ ਸੁਣਾਤੀ। ਬਾਰਾਂ ਜੱਜਾਂ ਦੀ ਜਿਊਰੀ ਮੌਰੀਸਨ ਦੇ ਫੈਸਲੇ ਨਾਲ ਸਹਿਮਤ ਸੀ। ਮੁਕੱਦਮੇ ਦਾ ਰੁਖ ਸ਼ੁਰੂ ਤੋਂ ਹੀ ਸਪਸ਼ਟ ਸੀ। ਇੱਕੀ ਅਕਤੂਬਰ ਨੂੰ ਹੌਪਕਿੰਸਨ ਦਾ ਕਤਲ ਹੋਇਆ ਸੀ ਤੇ ਹਫ਼ਤੇ ਦੇ ਅੰਦਰ ਅੰਦਰ ਹੀ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਸੀ। ਇਹ ਗੋਰੇ ਸ਼ਾਹੀ ਇਨਸਾਫ ਸੀਗਾ। ਜਦੋਂ ਜੱਜ ਨੇ ਭਾਈ ਮੇਵਾ ਸਿੰਘ ਨੂੰ ਮੁਜਰਮ ਕਰਾਰ ਦੇ ਕੇ ਮੌਤ ਦੀ ਸਜ਼ਾ ਸੁਣਾਈ ਤਾਂ ਮੇਵਾ ਸਿੰਘ ਨੇ ਉੱਚੀ ਆਵਾਜ਼ 'ਚ ਆਖਿਆ, ਸ਼ੁਕਰ ਹੈ ਵਾਹਿਗੁਰੂ, ਤੂੰ ਮੇਰੀ ਸੰਸਾਰ ਦੇ ਨਿਤਾਣੇ ਲੋਕਾਂ ਖਾਤਰ ਕੀਤੀ ਕੁਰਬਾਨੀ ਨੂੰ ਕਬੂਲ ਕੀਤਾ ਹੈ। ਤਾਂ ਭਾਈ ਮੇਵਾ ਸਿੰਘ ਅਡੋਲ ਸੀ। ਉਹਨੇ ਭਾਈ ਭਾਗ ਸਿੰਘ ਦੀ ਛੋਟੀ ਬੱਚੀ, ਜਿਹਨੂੰ ਜਨਮ ਦੇਣ ਸਾਰ ਹੀ ਉਹਦੀ ਮਾਂ ਪੂਰੀ ਹੋ ਗਈ ਸੀ, ਇਹਨੂੰ ਦੇਖਣ ਦੀ ਇੱਛਾ ਪ੍ਰਗਟ ਕੀਤੀ, ਪਰ ਬੱਚੀ ਅਦਾਲਤ ਵਿੱਚ ਨਹੀਂ ਸੀ। ਇਸ ਤੇ ਭਾਈ ਮੇਵਾ ਸਿੰਘ ਨੇ ਫਿਰ ਸ਼ਬਦ ਗਾਉਣਾ ਸ਼ੁਰੂ ਕੀਤਾ ਸੀ ਕਿ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਤਾਂ ਭਾਈ ਮੇਵਾ ਸਿੰਘ ਬੜੇ ਠਰਮੇ ਦੇ ਨਾਲ ਸਿਰ ਝੁਕਾ ਕੇ ਵਾਪਸ ਆਪਣੇ ਸੈੱਲ ਵੱਲ ਤੁਰ ਪਿਆ। ਤਾਂ ਭਾਈ ਮੇਵਾ ਸਿੰਘ ਦਾ ਵਕੀਲ ਅੱਗੇ ਅਪੀਲ ਰਹਿਮ ਲਈ ਕਰਨਾ ਚਾਹੁੰਦਾ ਸੀ, ਪਰ ਭਾਈ ਮੇਵਾ ਸਿੰਘ ਨੇ ਉਹਨੂੰ ਅਜਿਹਾ ਕਰਨ ਨੂੰ ਰੋਕਤਾ। ਪਰ ਵਕੀਲ ਨੇ ਅਦਾਲਤ ਕੋਲ ਇਹ ਘੁੰਡੀ ਪਾਉਣ ਦੀ ਕੋਸ਼ਿਸ਼ ਕੀਤੀ ਕਿ ਉਹਦੇ ਮੁਵੱਕਲ ਦਾ ਦਿਮਾਗੀ ਦਿਮਾਗੀ ਤਵਾਜ਼ਨ ਜਿਹੜਾ ਠੀਕ ਨਹੀਂ। ਪਰ ਜਾਂਚ ਦੌਰਾਨ ਭਾਈ ਮੇਵਾ ਸਿੰਘ ਨੇ ਕੋਈ ਐਸੀ ਵੈਸੀ ਗੱਲ ਨਾ ਕੀਤੀ। ਉਹਨੇ ਜਾਂਚ ਜਿਹੜੇ ਕਰਤਾ ਸੀਗੇ ਉਹਨਾਂ ਨੂੰ ਬੜੇ ਠਰਮੇ ਨਾਲ ਜਵਾਬ ਦਿੱਤੇ ਤੇ ਇੱਕ ਠੋਕ ਕੇ ਆਖਿਆ ਕਿ ਉਹਨੇ ਹੌਪਕਿੰਸਨ ਦਾ ਕਤਲ ਬੜਾ ਸੋਚ ਸਮਝ ਕੇ ਕੀਤਾ। ਫਾਂਸੀ ਦੀ ਸਜ਼ਾ ਹੋਣ ਤੋਂ ਬਾਅਦ ਭਾਈ ਮੇਵਾ ਸਿੰਘ ਅੱਠੇ ਪਹਿਰ ਬਾਣੀ ਦੇ ਭਜਨ 'ਚ ਮਸਤ ਰਹਿਣ ਲੱਗ ਪਏ। ਫਾਂਸੀ ਤੱਕ ਉਹਨਾਂ ਦਾ ਭਾਰ ਤੇਰਾਂ ਪਾਉਂਡ ਵੱਧ ਗਿਆ ਸੀ।
ਗਿਆਰਾਂ ਜਨਵਰੀ ਉੱਨੀ ਸੌ ਪੰਦਰਾਂ ਭਾਈ ਮੇਵਾ ਸਿੰਘ ਨੂੰ ਫਾਂਸੀ ਦੇਣ ਦਾ ਦਿਨ ਆ ਗਿਆ। ਉਹ ਦਿਨ ਸਿੱਖਾਂ ਤੋਂ ਇਲਾਵਾ ਕੈਨੇਡਾ 'ਚ ਰਹਿਣ ਵਾਲੇ ਲਗਭਗ ਸਾਰੇ ਭਾਰਤੀ ਹੀ ਜੇਲ੍ਹ ਅੱਗੇ ਪਹੁੰਚ ਚੁੱਕੇ ਸੀ। ਭਾਈ ਮਿੱਤ ਸਿੰਘ ਪੰਡੋਰੀ ਦੀ ਗ੍ਰੰਥੀ ਵਜੋਂ ਭਾਈ ਮੇਵਾ ਸਿੰਘ ਨਾਲ ਅੰਤਮ ਮੁਲਾਕਾਤ ਕਰਵਾਈ ਗਈ। ਭਾਈ ਮੇਵਾ ਸਿੰਘ ਦੀ ਅੰਤਮ ਅਵਸਥਾ ਦੇਖ ਕੇ ਭਾਈ ਪੰਡੋਰੀ ਵੀ ਹੈਰਾਨ ਰਹਿ ਗਿਆ ਸੀ। ਉਹ ਕਹਿੰਦਾ, ਮੈਂ ਜਾ ਕੇ ਉਹਦੀ ਮੁਲਾਕਾਤ ਕੀਤੀ, ਮੇਰੀ ਮੁਲਾਕਾਤ ਬਤੌਰ ਗ੍ਰੰਥੀ ਦੇ ਕਰਾਈ ਗਈ ਸੀ। ਮੈਂ ਉਹਨੂੰ ਸ਼ਾਂਤੀ ਦਾ ਉਪਦੇਸ਼ ਦਿੱਤਾ, ਪਰ ਉਹ ਤਾਂ ਅੱਗੋਂ ਕਿਸੇ ਉੱਚੇ ਰੰਗ 'ਚ ਰੰਗਿਆ ਹੋਇਆ ਸੀ, ਉਸ ਨੂੰ ਮੌਤ ਦਾ ਰੱਤਾ ਵੀ ਫਿਕਰ ਨਹੀਂ ਸੀ। ਤਾਂ ਭਾਈ ਮੇਵਾ ਸਿੰਘ ਦੇ ਫਾਂਸੀ ਵਾਲੇ ਅੰਤਮ ਛਿਣਾਂ ਅਤੇ ਬਾਹਰਲੇ ਮਾਹੌਲ ਨੂੰ ਗਦਰ ਪਾਰਟੀ ਦੇ ਜਨਰਲ ਸਕੱਤਰ ਭਾਈ ਸਾਹਿਬ ਭਾਈ ਸੰਤੋਖ ਸਿੰਘ ਨੇ ਬੜੇ ਭਾਵਪੂਰਨ ਸ਼ਬਦਾਂ 'ਚ ਪੇਸ਼ ਕੀਤਾ। ਉਹ ਕਹਿੰਦਾ, ਆਪ ਨੇ ਕਿਹਾ ਕਿ ਆਦਮੀ ਦਾ ਸਰੀਰ ਸੈਂਕੜੇ ਪਾਪ ਕਰਦਾ, ਜਿਸ ਲਈ ਜਾਨ ਤਿਆਗਣ ਸਮੇਂ ਇਹਨੂੰ ਦੁੱਖ ਹੁੰਦਾ ਤੇ ਜਾਨ ਤਿਆਗਣ ਸਮੇਂ ਸਰੀਰ ਦਾ ਤੜਫਣਾ ਸੁਭਾਵਿਕ ਹੋ ਚੁੱਕਾ ਹੈ। ਇਸ ਲਈ ਜਦੋਂ ਮੇਰਾ ਸਰੀਰ ਫਾਂਸੀ ਦੇ ਤਖਤੇ ਤੋਂ ਉਤਾਰਿਆ ਜਾਵੇਗਾ ਤੇ ਤੜਫੇਗਾ ਤਾਂ ਆਪ ਭਾਈਆਂ ਨੇ ਚਿੱਤ ਨੂੰ ਉਦਰਾਉਣਾ ਨਹੀਂ ਤੇ ਸ਼ਬਦਾਂ ਦਾ ਪਾਠ ਕਰਨਾ। ਆਪ ਨੇ ਇਹ ਵੀ ਦੱਸਿਆ ਕਿ ਮੇਰੇ ਸਰੀਰ ਤਿਆਗਣ ਪਿੱਛੋਂ ਫਲਾਣੇ ਫਲਾਣੇ ਸ਼ਬਦ ਪੜ੍ਹਨੇ ਆ। ਇਸ ਅੰਤਿਮ ਗੱਲਬਾਤ ਸਮੇਂ ਭਾਈ ਮਿੱਤ ਸਿੰਘ ਜੀ ਨੇ ਅੱਖਾਂ 'ਚ ਹੰਝੂ ਭਰ ਲਿਆਂਦੇ। ਇਹ ਦੇਖ ਕੇ ਭਾਈ ਮੇਵਾ ਸਿੰਘ ਜੀ ਆਪ ਨੂੰ ਗੁੱਸੇ ਹੋਏ ਤੇ ਕਹਿਣ ਲੱਗੇ, ਆਪ ਨੇ ਤਾਂ ਸਗੋਂ ਮੈਨੂੰ ਧੀਰਜ ਦੇਣਾ ਹੈ, ਜੇਕਰ ਆਪ ਹੀ ਉੱਧਰ ਜਾਓਗੇ ਤਾਂ ਸਾਡਾ ਕੀ ਹਾਲ ਹੈ। ਤਾਂ ਇਸ ਅੰਤਿਮ ਸੰਦੇਸ਼ ਪਿੱਛੋਂ ਅਰਦਾਸਾ ਸੋਧਿਆ ਗਿਆ ਤੇ ਭਾਈ ਸਾਹਿਬ ਜੀ ਨੇ ਸਰੀਰ ਤਿਆਗਣ ਦੀ ਤਿਆਰੀ ਕੀਤੀ ਤੇ ਆਪ ਨੂੰ ਫਾਂਸੀ ਉੱਪਰ ਚੜ੍ਹਾਉਣ ਵਾਲੇ ਕੱਪੜੇ ਪਵਾਏ ਗਏ। ਆਪ ਦੇ ਫਾਂਸੀ ਦੇ ਦਿਹਾੜੇ ਜੇਲ੍ਹ ਦੇ ਸਾਰੇ ਅਮਲੇ ਫੈਲੇ ਪਰ ਬੜਾ ਅਸਰ ਸੀ। ਹਰ ਇੱਕ ਆਪ ਨੂੰ ਸਤਿਕਾਰ ਅਤੇ ਮਾਣ ਦੀ ਨਿਗਾਹ ਦੇ ਨਾਲ ਦੇਖਦਾ ਸੀ। ਜਲਾਦਾਂ ਉੱਪਰ ਵੀ ਖਾਸ ਅਸਰ ਪਿਆ ਹੋਇਆ ਸੀ। ਜੇਲ੍ਹ ਦੇ ਵਾਰਡਰ ਸੀ ਜਿਹੜੇ, ਇਹ ਆਪੋ ਆਪਣੇ ਥਾਈਂ ਚੁੱਪ ਖੜ੍ਹੇ ਆਪ ਦੇ ਵੱਲ ਬੜੇ ਅਦਬ ਨਾਲ ਤੱਕ ਰਹੇ ਸੀ। ਜਦੋਂ ਆਪ ਨੂੰ ਫਾਂਸੀ ਦੇ ਤਖਤੇ ਉੱਪਰ ਲਿਜਾਣ ਦਾ ਸਮਾਂ ਆਇਆ ਤਾਂ ਆਪ ਨੇ ਬੜੀ ਖੁਸ਼ੀ-ਖੁਸ਼ੀ ਇਹ ਸ਼ਬਦ ਪੜ੍ਹਦੇ ਹੋਏ ਕਿ ਹਰ ਜਸ ਰੇ ਮਨ ਗਾਏ ਲੈ ਜੋ ਸੰਗੀ ਹੈ ਤੇਰਾ, ਇਹ ਫਾਂਸੀ ਦੇ ਫੱਟੇ ਵੱਲ ਨੂੰ ਫਿਰ ਚਲੇ ਗਏ। ਜਦੋਂ ਆਪ ਦੇ ਗਲ 'ਚ ਫਾਂਸੀ ਦਾ ਰੱਸਾ ਪਾਇਆ ਗਿਆ ਤੇ ਤਖਤਾ ਸੁੱਟਿਆ ਗਿਆ ਤਾਂ ਆਪ ਦੇ ਪ੍ਰਾਣ ਫੱਟਾ ਸੁੱਟਦਿਆਂ ਹੀ ਨਿਕਲ ਗਏ। ਆਪ ਦਾ ਸਰੀਰ ਬਿਲਕੁਲ ਨਹੀਂ ਤੜਫਿਆ। ਫਾਂਸੀ ਦੇਣ ਸਮੇਂ ਜੋ ਡਾਕਟਰ ਹਾਜ਼ਰ ਸੀ ਉਹਦਾ ਕਥਨ ਹੈ ਕਿ ਮੈਂ ਅੱਜ ਤੱਕ ਕਿਸੇ ਫਾਂਸੀ ਆਉਣ ਵਾਲੇ ਦੇ ਇੰਨੀ ਜਲਦੀ ਸਵਾਸ ਨਿਕਲਦੇ ਕਦੇ ਨਹੀਂ ਦੇਖੇ। ਇਸ ਤਰ੍ਹਾਂ ਲੱਗਦਾ ਕਿ ਫਾਂਸੀ ਦਾ ਰੱਸਾ ਪਾਉਂਦਿਆਂ ਹੀ ਆਪ ਦੇ ਸਵਾਸ ਨਿਕਲ ਗਏ। ਤਾਂ ਦੋਸਤੋ, ਇਹ ਸੀ ਭਾਈ ਮੇਵਾ ਸਿੰਘ ਲੋਪੋਕੇ, ਸ਼ਹੀਦ ਮੇਵਾ ਸਿੰਘ ਲੋਪੋਕੇ, ਜਿਹਨੇ ਕਿ ਜੋ ਕਿ ਸੂਹੀਆ ਸੀਗਾ ਅੰਗਰੇਜ਼ਾਂ ਦਾ ਵਿਲੀਅਮ ਹੌਪਕਿੰਸਨ, ਇਹਨੂੰ ਸੋਧਿਆ ਸੀਗਾ, ਜਿਹਦਾ ਕਿ ਮੁੱਖ ਰੋਲ ਸੀ ਇਹ ਇੱਕ ਮਿਸਟਰ ਰੀਡ, ਦੋਨਾਂ ਦਾ ਮੁੱਖ ਰੋਲ ਸੀਗਾ, ਜਿਹੜਾ ਕਿ ਕੈਨੇਡਾ ਦੇ ਵਿੱਚ ਜਹਾਜ਼ ਸੀਗਾ ਗੁਰੂ ਨਾਨਕ ਨਾਮ, ਇਹਨੂੰ ਵਾਪਸ ਮੋੜਨ ਦੇ ਵਿੱਚ ਤੇ ਉੱਥੇ ਜਿਹੜੇ ਯਾਤਰੀ ਸੀ ਉਹਦੇ ਉੱਪਰ ਸਵਾਰ ਸਿੱਖ, ਉਹਨਾਂ ਨੂੰ ਤੰਗ ਤੇ ਪਰੇਸ਼ਾਨ ਕਰਨ ਦਾ।
ਤਾਂ ਇਹ ਇੱਕ ਜਾਸੂਸ ਵੀ ਸੀਗਾ। ਸੋ ਖੈਰ, ਇਹ ਸੀ ਦੋਸਤੋ ਅੱਜ ਦੀ ਵੀਡੀਓ ਆਉਣ ਵਾਲੀ ਫਿਲਮ ਹੈ ਜਿਹੜੀ ਆਪਣੇ ਨਾਨਕ ਨਾਮ ਜਹਾਜ਼ ਦੇ ਬਾਰੇ। ਸੋ ਮਿਲਦੇ ਹਾਂ ਹੁਣ ਅਗਲੀ ਨਵੀਂ ਜਾਣਕਾਰੀ ਲੈ ਕੇ, ਦਿਓ ਆਗਿਆ। ਸਤਿ ਸ਼੍ਰੀ ਅਕਾਲ।